ਵੇਖ ਅਸ਼ਮਨ, ਅੱਜ ਸਾਰਾ ਪਾਸੇ ਹੀ ਨਾ ਪੂਰੇ ਹਾਲ ਫੁੱਲ ਹੀ। ਅੱਜ ਬਹੁਤੇ ਜਗਾੜਮੈਂਟ ਹੀ ਇੱਥੇ। ਉਹ ਦਿਖਾਉਣਾ ਤੈਨੂੰ ਜੀ। ਆਹ ਤੇ ਪੂਰਾ ਅਸਲੀ ਲੱਗਦਾ ਯਾਰ ਆਹ ਹੈ। ਵੇਖੋ, ਆਹ ਵੇਖੋ, ਆਹ ਸ਼ੇਰ ਪੂਰਾ ਵਧੀਆ ਵਾ, ਚੀਤਾ ਕਿ ਕੀ ਹੈ ਜੋ ਵੀ ਆ, ਪੂਰਾ ਅਸਲੀ। ਉਹ ਪਰਲਾ ਇਹ ਤੋਂ ਵੀ ਜ਼ਿਆਦਾ ਅਸਲੀ ਲੱਗਦਾ ਜੇ, ਉਹ ਇਹ ਤੋਂ ਵੀ ਜ਼ਿਆਦਾ ਅਸਲੀ ਲੱਗਦਾ ਜੇ ਹੈ। ਉਹ ਵਾਲਾ ਕਮਾਲ ਆ। ਉਹ ਉਹ ਬੜਾ ਤਗੜਾ ਹੀ ਯਾਰ, ਉਹ ਕਿਹੜੀ ਬਲਾ ਵਾ। ਇਹ ਬਾਬਾ ਹੀ ਕੰਮ ਜਗਾੜਮੈਂਟ ਬੜੇ ਲਿਆਂਦੇ ਨਾਲ ਕੀ। ਬੜੇ ਖਤਰਨਾਕ ਚੀਜ਼ਾਂ ਹੀ ਆ ਯਾਰ ਆ ਬਣਾਈਆਂ ਹੈਂ। ਆਓ ਵੇਖੋ, ਕਮਾਲ ਆ ਜੀ। ਉਹ ਕੀ ਪਿੱਛੇ, ਉਹ ਕੀ ਹਾਥੀ ਦਾ ਹੱਡੀਆਂ ਮੁੱਢੀਆਂ ਜਿਹੀਆਂ ਵਿਖਾਈ ਜਾਂਦੇ, ਕੀ ਬਣਾਇਆ ਉਹ ਜਗਾੜ ਜਿਹਾ। ਲਓ। ਹੂੰ ਸਭ ਤੋਂ ਵੱਡਾ ਆ ਜਾਨਵਰ ਆ ਬਣਾਇਆ। ਓਏ ਇੱਧਰ ਹੀ ਬਾਵਾਂ ਹੀ ਲਾਉਣ ਡਿਆ ਈ ਕੋਈ, ਲੈ ਬੱਚੇ ਨਾਲ ਹੀ ਜੀ। ਵੇਖੋ ਜੀ, ਆ ਓਰੀਜਨਲ ਵਰਗੇ ਹੀ ਲੱਗਦੇ ਸਾਰੇ, ਸਾਰੇ ਓਰੀਜਨਲ ਜਿਹੇ ਲੱਗਦੇ ਆ। ਇਸ ਤਰ੍ਹਾਂ ਪਿਛਲੀ ਵਾਰੀ ਇਹਨਾਂ ਨੇ ਡਾਇਨਾਸੌਰ ਲਿਆਂਦੇ ਸੀ ਇੱਕ ਵਾਰੀ। ਇੱਕ ਤੇ ਮੈਂ ਪੈਸੇ ਲੈਣੇ ਇੱਕ ਮੁੰਡੇ ਤੋਂ ਰਜਤ ਤੋਂ, ਤੇ ਉਲਟਾ ਮੈਨੂੰ ਉੱਤੇ ਉਹ ਬੜਾ ਗੁੱਸਾ ਆਂਦਾ, ਭਾਜੀ ਆ ਜਿਹੜੇ ਤੁਹਾਂ ਸਟੇਟਸ ਲਾਇਆ ਡਾਇਨਾਸੌਰ ਆਏ ਕਿੱਥੇ ਆ? ਇੱਕ ਤੇ ਮੈਨੂੰ ਪੈਸਿਆਂ ਦਾ ਗੁੱਸਾ, ਪੈਸੇ ਨਹੀਂ ਦੇਣ ਡਿਆ, ਉੱਤੋਂ ਮੈਨੂੰ ਡਾਇਨਾਸੌਰ ਪੁੱਛਣ ਡਿਆ। ਮੈਂ ਤੈਨੂੰ ਵਿਖਾਵਾਂ ਡਾਇਨਾਸੌਰ ਨਹੀਂ।
ਠੰਡਿਆ ਮੈਂ ਤੈਨੂੰ ਵਿਖਾਵਾਂ ਡਾਇਨਾਸੌਰ ਨਹੀਂ ਸਾਲਾ ਡਾਇਨਾਸੌਰ ਦਾ। ਇਹ ਰਜਤ ਝਬਾਲ ਆ, ਇਹ ਖਰਾਬ ਬੜਾ ਕਰਦਾ ਸਾਡਾ ਫੋਟੋਗ੍ਰਾਫਰ ਆ। ਡਾਇਨਾਸੌਰ ਕਿੱਥੇ ਆਏ? ਮੈਂ ਵਿਖਾਉਣਾ ਤੈਨੂੰ ਡਾਇਨਾਸੌਰ। ਬੰਦੇ ਦਾ ਪੁੱਤ ਬਣ ਕੇ ਪਹਿਲਾਂ ਪੈਸੇ ਪਚਾ, ਮੇਰਾ ਜੂਤ ਬੜਾ ਵਰਦਾ ਹੁੰਦਾ ਜੀ। ਆਹ ਤੇ ਬੜੇ ਤਗੜੀਆਂ ਚੀਜ਼ਾਂ ਹੀ ਇਹਨਾਂ ਲਿਆਂਦੀਆਂ ਯਾਰ। ਆਹ ਜੋ ਵੇਖੋ ਜੀ, ਅਲਫਾ ਵਨ ਦੇ ਵਿੱਚ ਲੱਗਿਆ ਸਾਰਾ ਸਮਾਨ। ਮੈਂ ਦੱਸ ਹੀ ਦਵਾਂ, ਉਦੋਂ ਪਿਛਲੀ ਰੀ ਪੁੱਛਦੇ ਸੀ ਕਈ ਵੀ ਕਿੱਥੇ ਆਏ। ਚਲੋ ਅੱਜ ਦੱਸਤਾ ਜੇ, ਅਲਫਾ ਵਨ ਚ ਲੱਗਾ ਜੇ, ਵੇਖ ਲਓ ਜਿਹਨੇ ਵੇਖਣਾ। ਇਹ ਮੁੜ ਕੇ ਫੇਰ ਇਹਦੀ ਬਾਂਹ, ਉਹ ਕਿੱਡੀ ਤਗੜੀ ਬਾਂਹ ਯਾਰ ਇਹਦੀ, ਹਿਲਦੀ ਜੇ ਬਾਂਹ। ਠੀਕ ਹੈ ਜੀ, ਸੋਹਣਾ ਜੀ, ਅੱਖਾਂ ਨੂੰ ਵੇਖਿਆ ਸਕੂਨ ਜਿਹਾ ਮਿਲਦਾ ਇਹਨਾਂ ਚੀਜ਼ਾਂ ਨੂੰ। ਤਾਂ ਹੀ ਤੁਹਾਨੂੰ ਵੀ ਆਨੇ ਨਾ ਵੀ ਕੋਈ ਜਾਨਵਰ ਪੰਛੀਆਂ ਨਾਲ ਰੱਖਿਆ ਕਰੋ, ਥੋੜੇ ਬੜੇ ਰੱਖੋ ਜਾਨਵਰ ਪੰਛੀ ਵੀ ਰੱਖੋ ਛੋਟੇ ਮੋਟੇ। ਛੱਤ ਤੇ ਇੱਕ ਦੋ ਸਿਆਲ ਆ ਗਿਆ, ਮੁਰਗੀਆਂ ਹੀ ਦੋ ਰੱਖ ਲਓ, ਆਂਡੇ ਖਾਓ ਨਾਲੇ, ਵਧੀਆ ਲੱਗਦਾ, ਸੋਹਣਾ ਲੱਗਦਾ ਪ੍ਰੋਗਰਾਮ। ਚਲੋ ਜੀ, ਆ ਜਾਓ ਜੀ ਅਲਫਾ ਵਨ ਵੇਖੋ। ਤੇ ਅੱਜ ਇੱਕ ਨਾ ਉਹ ਕੀ ਵਿਸ਼ਵਕਰਮਾ ਡੇ ਕਰਕੇ ਛੁੱਟੀ ਕਰਕੇ ਸਭ ਦੁਕਾਨਦਾਰ, ਸਭ ਬਾਜ਼ਾਰਾਂ ਤੁਹਾਨੂੰ ਪਤਾ ਬੰਦ ਆ ਦੀਵਾਲੀ ਤੋਂ ਬਾਅਦ ਵਿੱਚ, ਜਿਵੇਂ ਦਾ ਮਾਹੌਲ ਹੋ ਜਾਂਦਾ ਵਿਹਲਾ। ਅੱਜ ਸਾਰਾ ਹੀ ਇੱਥੇ ਦੁਨੀਆ ਆਉਣ ਵਾਲੀ ਇੱਥੇ ਬੜੀ ਜ਼ਿਆਦਾ ਲੁੱਟਣ ਦਾ ਨਜ਼ਾਰਾ। ਮੈਂ ਤੇ ਮੁੰਡੇ ਨੂੰ ਆਖਿਆ ਵੀ ਚੱਲੀਏ, ਮੁੰਡਾ ਅੰਦਰੋਂ ਹੀ ਨਹੀਂ ਨਿਕਲਦਾ ਸਾਡਾ। ਮੈਂ ਤਾਂ ਆਖਿਆ ਵੀ ਆਪ ਪੁੱਤ ਅੱਜ ਫਿਲਮ ਬੜੀ ਆਈ ਇੱਕ, ਉਹ ਵੇਖ ਕੇ ਆਈਏ, ਗੋਡੇ ਗੋਡੇ ਚਾਅ। ਵੇਖਣ ਤੋਂ ਪਹਿਲਾਂ ਮੈਨੂੰ ਪਤਾ ਫਿਲਮ ਬਹੁਤ ਵਧੀਆ ਹੋਊ, ਕਿਉਂਕਿ ਮੈਂ ਬੰਦੇ ਪਛਾਣ ਲਏ ਵਿੱਚ ਕਿਹੜੇ ਆ, ਮੈਂ ਬੰਦੇ ਪਛਾਣ ਲਿਆ। ਜਿਵੇਂ ਸਾਡੇ ਪਿੰਡੋਂ ਬਲਜੀਤ ਸਿੰਘ ਸੈਕਟਰੀ ਸਾਡਾ ਯਾਰ, ਬੂਖੇ ਪਰਿਵਾਰ ਚੋਂ ਬਲਜੀਤ ਸਿੰਘ ਸੈਕਟਰੀ, ਕਿਤੇ ਵਿਆਹ 'ਚ ਫੋਟੋਆਂ ਫੜਾ ਖਿੱਚੀਆਂ ਤੇ ਕੋਈ ਕਿਸੇ ਦਾ ਕੋਈ ਵਾਧਾ ਘਾਟਾ ਹੋ ਗਿਆ ਉਹ ਥੋੜਾ ਬਲਾ। ਜਦੋਂ ਅਗਲੀ ਵਾਰੀ ਫੋਟੋਗ੍ਰਾਫਰ ਗਏ ਤੇ ਮੈਨੂੰ ਆਂਦਾ, ਬਾਜ ਵੀਰ ਮੈਂ ਬੰਦੇ ਪਛਾਣ ਲਏ ਹੀ, ਬੰਦੇ ਉਹੀ ਆਪਦੇ ਪਿਛਲੇ ਵਾਲੇ ਹੀ। ਮੈਂ ਕਿਹਾ ਨਹੀਂ ਨਹੀਂ ਨਵੇਂ ਬੜੇ ਲਿਆਂਦੇ ਆ। ਆਂਦਾ ਇੱਕ ਬੰਦੇ ਨੇ ਸਾਡੀਆਂ ਨਾ ਥੱਲਿਓਂ ਲੱਤਾਂ ਪੂਰੀਆਂ ਸੈੱਟ ਨਹੀਂ ਕਰਾਈਆਂ ਫੋਟੋਆਂ 'ਚ, ਬੰਦੇ ਮੈਂ ਪਛਾਣ ਲਿਆ। ਆਂਦਾ ਆਂਦਾ ਮੈਂ ਬਾਜ ਬੰਦੇ ਪਛਾਣ ਲਏ। ਮੈਂ ਨਹੀਂ, ਬੰਦੇ ਬੜੇ ਨਵੇਂ ਆ ਗਏ ਆ, ਫਿਕਰ ਨਾ ਕਰ। ਚਲੋ ਜੀ, ਤੁਰ ਫਿਰ ਕੇ ਮਾਈਂਡ ਫਰੈਸ਼ ਹੋ ਜਾਂਦਾ ਇਹੋ ਜਿਹੀਆਂ ਚੀਜ਼ਾਂ ਤੇ। ਤੇ ਕਰਦੇ ਹਾਂ ਗੱਲਬਾਤ ਫੇਰ ਅੱਗੇ।